ਦੇਖੋ ਪੰਚਾਇਤੀ ਚੋਣਾਂ ਆ ਰਹੀਆਂ ਨੇ ਚੰਗੇ ਸਰਪੰਚ ਚੁਣੋ ਜਿਹੜੇ ਕੰਮ ਕਰਨਾ ਚਾਹੁੰਦੇ ਨੇ ਅਸੀਂ ਤਾਂ ਗ੍ਰਾਂਟਾਂ ਤੋਂ ਇਕੱਠਿਆ ਨਹੀਂ ਮੈਂ ਕਲੀਅਰ ਕਿਹਾ ਕਿ ਪਿੰਡਾਂ ਦੀ ਗ੍ਰਾਂਟ ਜਿੰਨੀ ਵੀ ਆਉਂਦੀ ਹੈ ਨਾ ਕਿਸੇ ਬੀਡੀਪੀ ਤੋਂ ਨਾ ਸਰਪੰਚ ਤੋਂ ਅਸੀਂ ਇੱਕ ਪੈਸਾ ਨਹੀਂ ਮੰਗਦੇ ਕਿਸ ਤੋਂ ਵੀ ਪਹਿਲੇ ਦਿਨ ਤੋਂ ਇਹ ਪਾਲਿਸੀ ਰੱਖੀ ਹੈ ਕਿ ਸਰਪੰਚ ਵੀ ਇਸ ਗੱਲ ਨੂੰ ਸਮਝਣਗੇ ਤੇ ਸਰਪੰਚਾਂ ਨੂੰ ਸਾਰੇ ਮੇਰੇ ਹਲਕਾ ਖਰੜ ਦੇ ਸਰਪੰਚਾਂ ਨੂੰ ਬੇਨਤੀ ਹੈ ਵੀ ਆਪਾਂ ਕੰਮ ਕਰੀਏ ਪੁਰਾਣੇ ਸਮੇਂ ਦੇ ਵਿੱਚ ਪਿੰਡਾਂ ਦੇ ਵਿਕਾਸ ਨਾ ਹੋਣ ਦਾ ਕਾਰਨ ਸਿਰਫ ਗ੍ਰਾਂਟਾਂ ਇਹ ਨਹੀਂ ਵੀ ਗ੍ਰਾਂਟਾਂ ਆਉਂਦੀਆਂ ਨਹੀਂ ਐਮਐਲਏ ਤੋਂ ਲੈ ਕੇ ਥੱਲੇ ਤੱਕ ਗ੍ਰਾਂਟਾਂ ਖਾ ਲਿਆ ਜਾਂਦੀਆਂ ਸੀ ਜਿਹਦੇ ਕਰਕੇ ਤਾਂ ਹੁਣ ਜਦੋਂ ਤੁਹਾਡੇ ਤੋਂ ਉੱਪਰੋਂ ਮੰਗੇ ਨਹੀਂ ਜਾ ਰਹੇ ਪੈਸੇ ਤਾਂ ਤੁਹਾਡੀ ਥੱਲੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਗ੍ਰਾਂਟ ਨੂੰ ਪਿੰਡਾਂ ਦੇ ਵਿਕਾਸ ਤੇ ਲਾਓ ਤਾਂ ਕਿ ਪਿੰਡਾਂ ਦਾ ਵਿਕਾਸ ਹੋਵੇ ਨੌਜਵਾਨ ਪਿੰਡਾਂ 'ਚ ਰਹਿਣ ਦੀ ਇੱਛਕ ਹੋਣ ਬਾਕੀ ਸਰਕਾਰ ਮੁੱਖ ਮੰਤਰੀ ਸਾਹਿਬ ਦੀ ਭਗਵੰਤ ਮਾਨ ਦੀ ਪਿਛਲੀ ਸਰਕਾਰ ਹੈ ਉਹ ਪਿੰਡਾਂ ਦਾ ਵਿਕਾਸ ਕਰਵਾ ਰਹੀ ਹੈ ਸੜਕਾਂ ਜਿਹੜੀਆਂ ਤਾਂ ਟੁੱਟੀਆਂ ਸੜਕਾਂ ਨੇ ਉਹ ਸਾਰੀਆਂ ਮੰਡੀ ਬੋਰ ਦੇ ਵਿੱਚ ਪੈ ਗਈਆਂ ਨੇ ਉਹਨਾਂ ਦੀ ਬਰਾਬਤ ਹੋ ਜਾਣੀ ਹੈ 10000 ਕਰੋੜ ਆਰਟੀਐਸ ਹਲੇ ਤੱਕ ਵੀ ਸੈਂਟਰ ਨੇ ਜਾਰੀ ਨਹੀਂ ਕੀਤੀ ਤਾਂ ਜਿਹਦੇ ਕਰਕੇ ਸੜਕਾਂ 'ਚ ਦੇਵੀ ਹੋਈਆਂ ਮੈਂ ਸਮਝਦੀ ਆਂ ਵੀ ਲੋਕ ਇਸ ਵੱਲੋਂ ਬਹੁਤ ਤੰਗ ਹੁੰਦੇ ਨੇ ਕੁਝ ਜਿਹੜੀਆਂ 2-3 ਮੇਨ ਸੜਕਾਂ ਨੇ ਖਿਜਰਾਬਾਦ ਵਾਲੀ ਐ ਤੇ ਪੜਛਦੀ ਐ ਕੁਝ ਇਧਰ ਦੀਆਂ ਖਰੜ ਬਲੌਕ ਦੀਆਂ ਸੜਕਾਂ ਨੇ ਕੁਝ ਸੜਕਾਂ ਅਸੀਂ ਵੱਡੀਆਂ ਬਣਾ ਰਹੀਆਂ ਪਟ ਜਦੋਂ ਹੀ ਜੇ ਸਾਡਾ 10000 ਕਰੋੜ ਆਰਡੀਐਫ ਦਾ ਆ ਗਿਆ ਤਾਂ ਇੱਕ ਵੀ ਸੜਕ ਨਹੀਂ ਛੱਡਾਂਗੇ ਬਾਕੀ ਜਿਹੜੀਆਂ ਟੁੱਟੀਆਂ ਨੇ ਉਹ ਸਾਰੀਆਂ ਹੀ ਰਿਪੇਅਰ ਹੋਣਗੀਆਂ ਉਹ ਪੈ ਗਈਆਂ ਨੇ ਵੱਡੀਆਂ ਸੜਕਾਂ ਬਣਵਾ ਰਹੇ ਹਾਂ ਉਮੀਦ ਰੱਖੋ ਤੁਹਾਡੀਆਂ ਸੜਕਾਂ ਉੱਤੇ ਮੈਂ ਲੱਗੀ ਹੋਈਆਂ ਜਿੰਨੀ ਫਿਕਰ ਤੁਹਾਨੂੰ ਆ ਸੜਕਾਂ ਦੀ ਉਨੀ ਫਿਕਰ ਮੈਨੂੰ ਵੀ ਅੱਜੇ ਮਕਾਨਾਂ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਹੈ ਸੋ 100 ਘਰ ਬਣ ਗਏ ਆ ਅਗਲੇ ਮਹੀਨੇ ਤੱਕ ਕੋਸ਼ਿਸ਼ ਕਰਾਂਗੇ ਵੀ 100 ਘਰਾਂ ਨੂੰ ਪੂਰ ਦੇਈਏ ਹੋਰ ਵੀ ਵੱਖ-ਵੱਖ ਸਕੀਮਾਂ ਦੇ ਤਹਿਤ ਅਸੀਂ ਕੋਸ਼ਿਸ਼ ਕਰਦੇ ਰਹੇ ਨੇ ਵੀ ਕੱਚੇ ਮਕਾਨ ਲੋਕਾਂ ਦੇ ਬਹੁਤ ਵੱਡੀ ਸਮੱਸਿਆ ਮੈਨੂੰ ਲੱਗਦਾ ਵੀ ਸਭ ਤੋਂ ਔਖਾ ਜਿਹੜਾ ਕਈਆਂ ਦੇ ਮਕਾਨ ਟਿਕਣ ਵਾਲੇ ਹੁੰਦੇ ਨੇ ਇਹੋ ਜਿਹੇ ਮਕਾਨਾਂ 'ਚ ਰਹਿਣਾ ਸੀ ਤੇ ਬਹੁਤ ਸਾਰਿਆਂ ਦੀ ਜਿਹੜੀ ਇਹ ਸਮੱਸਿਆ ਚ ਦੂਰ ਹੋ ਗਈ ਹੈ ਲੋਕ ਖੁਸ਼ ਨੇ ਸਾਨੂੰ ਵੀ ਖੁਸ਼ੀ ਮਿਲਦੀ ਹੈ ਲੋਕਾਂ ਦੀ ਖੁਸ਼ੀ 'ਚ ਜੀ ਕਿਤਨਾ ਕਿਤਨਾ ਜੇ ਕਈ ਲੋਕਾਂ ਦੇ ਵਿੱਚ ਜਦੋਂ ਹੁਣ ਪਹੁੰਚੇ ਹੋਏ ਲੇਕੇ ਸਾਡਾ ਨਾਮ ਨਹੀਂ ਆਇਆ ਸਾਡਾ ਨਾਮ ਨਹੀਂ ਇਹ ਜਿਹੇ ਗੱਲਾਂ ਪਤਾ ਹੈ ਇਹਨੂੰ ਕਿਤੇ ਪਾਰਟੀਵਾਦੀ ਮੰਨਦੇ ਹੋ ਜਾਂ ਕਿਤੇ ਵੈਸੀ ਰਹਿੰਦੇ ਨਹੀਂ ਨਹੀਂ ਜੀ ਪਾਰਟੀਵਾਦੀ ਥੋੜੀ ਉਹੀ ਮੈਂ ਗੱਲਾਂ ਦੀ ਕੁਝ ਲੋਕਾਂ ਦੇ ਉਹ ਵਿਚਾਰੇ ਉਮੀਦ ਲੈ ਕੇ ਆਏ ਨੇ ਵੀ ਸਾਡੇ ਹਲੇ ਨਾਮ ਨਹੀਂ ਰਹਿ ਗਏ ਆ ਮੈਂ ਬੀਡੀਪੀਓ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਵੀ ਇਸੇ ਮਹੀਨੇ ਦੇ ਵਿੱਚ ਇੱਕ ਲਿਸਟ ਹੋ ਰਾਉਣੀ ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਲੋਕ ਅੱਜ ਇੱਥੇ ਆਏ ਹੋਏ ਉਹਨਾਂ ਦੀ ਅਗਲੇ ਮਹੀਨੇ ਦੇ ਵਿੱਚ ਨਾਮ ਆ ਜਾਣ ਔਖਾ ਬੰਦਾ ਹੀ ਬੋਲਦਾ ਜੀ ਲੋਕਾਂ ਦੀ ਹਰ ਗੱਲ ਨੂੰ ਸਿਆਸਤ ਨਹੀਂ ਸਮਝਣੀ ਚਾਹੀਦੀ ਤੇ ਮੈਂ ਕਹਿੰਦੀ ਹੁੰਦੀ ਆ ਵੀ ਲੋਕ ਗੁੱਸਾ ਵੀ ਕਰਨ ਤਾਂ ਉਹ ਸਿਸਟਮ ਤੇ ਕਰਦੇ ਨੇ ਜਾਂ ਉਹਨਾਂ ਦੀ ਕੋਈ ਮੰਗ ਹੁੰਦੀ ਐ ਲੋਕਾਂ ਦੀ ਸੁਣ ਲੈਣੀ ਚਾਹੀਦੀ। ਅ ਦਿੱਲੀ ਦੇ ਵਿੱਚ ਇੱਕ ਲੇਡੀਜ਼ ਜਿਹੜੇ ਆ ਸੀ ਜੀ ਉਹਨਾਂ ਨੂੰ ਮੁੱਖ ਮੰਤਰੀ ਚੁਣਿਆ ਗਿਆ ਹੈ ਜੀ। ਕਿਵੇਂ ਦੇਖਦੇ ਹੋ ਇੱਕੇ ਮੋਰ ਤੇ ਇੱਕ ਲੇਡੀ ਜਿਹੜਾ ਮੋਰ ਤੋਂ ਮਿਲਦਾ ਹੈ। ਸੇਵਾ ਕਰਨਾ। ਦੇਖੋ ਜਿਹੜੇ ਅਤੀਸ਼ੀ ਜੀ ਨੇ ਅੱਜ ਉਹਨਾਂ ਨੂੰ ਮੁੱਖ ਮੰਤਰੀ ਚੁਣਿਆ ਗਿਆ ਉਹ ਇੱਕ ਕਾਬਿਲ ਬੰਦਾ ਹੈ। ਅ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਐਮਐਲਏ ਰਹੇ ਨੇ, ਮੰਤਰੀ ਰਹੇ ਨੇ ਸਰਕਾਰ ਦੇ ਵਿੱਚ। ਸੋ ਅਰਵਿੰਦ ਕੇਜਰੀਵਾਲ ਜੀ ਦਾ ਤੇ ਜਿਹੜੀ ਵਿਧਾਨ ਸਭਾ ਪੂਰੀ ਉਹਨਾਂ ਦੀ ਮੈਂ ਵਿਧਾਨ ਸਭਾ ਮੈਂਬਰਸ ਨੇ ਜਿਹੜੀ ਸਭਾ ਦੇ ਵਿੱਚ ਇਹ ਬੈਠਕ ਬੁਲਾਈ ਸੀ ਉਹਦੇ 'ਚ ਅਤੀਸ਼ੀ ਜੀ ਨੂੰ ਚੁਣਿਆ ਗਿਆ ਹੈ ਅੱਛੇ ਨੇਤਾ ਨੂੰ ਚੁਣਿਆ ਹੈ ਨਾ ਕਿ ਮੇਰੇ ਖਿਆਲ 'ਚ ਜੈਂਡਰ ਤੋਂ ਉੱਪਰ ਉੱਠ ਕੇ ਕਾਬਲ ਨੇਤਾ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਜਿਨ੍ਹਾਂ ਹਾਲਾਤਾਂ 'ਚ ਦਿੱਤੀ ਗਈ ਹੈ ਤੁਸੀਂ ਸਮਝਦੇ ਹੋ ਵੀ ਲਗਾਤਾਰ ਉਹਨਾਂ ਨੂੰ ਜੇਲ੍ਹ ਦੇ ਅੰਦਰ ਆਰਮਿੰਦ ਕੇਚਰੀਵਾਲ ਜੀ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ 2 ਸਾਲਾਂ ਦਾ ਜੇਲ੍ਹ 'ਚ ਰੱਖਿਆ ਹੋਇਆ ਸੀ ਅੰਦਰ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਕਿਉਂਕਿ ਫਿਰ ਲੋਕਤੰਤਰ ਚਾਪੋਜੀਸ਼ਨ ਨੂੰ ਦਬਾਉਣ ਦੇ ਤਰੀਕੇ ਲੱਭ ਜਾਂਦੇ ਹਨ ਪਰ ਅਰਵਿੰਦ ਕੇਜਰੀਵਾਲ ਜੀ ਨੇ ਅਸਤੀਫਾ ਦਿੱਤਾ ਇਹ ਕਹਿ ਕੇ ਕਿ ਫੋਨ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ ਕਿ ਲੋਕ ਜਦੋਂ ਦੁਬਾਰਾ ਚੁਣਨਗੇ ਕੁਝ ਮਹੀਨਿਆਂ ਲਈ ਆ ਟਿਸ਼ੂ ਨੂੰ ਬਣਾਇਆ ਗਿਆ ਹੈ ਕਿ ਜਦੋਂ ਲੋਕ ਦੁਬਾਰਾ ਚੁਣਨਗੇ ਫਿਰ ਹੀ ਅਸੀਂ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਉੱਤੇ ਦੁਬਾਰਾ ਬੈਠਾਂਗੇ 10 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਦਿੱਲੀ ਦਾ ਬਜਟ 30000 ਕਰੋੜ ਤੋਂ 75000 ਪੰਚਾਇਤੀ ਚੋਣਾਂ ਆ ਰਹੀਆਂ ਇਹ ਕੁਝ ਨੌਜਵਾਨਾਂ ਨੂੰ ਖਾਸ ਕਰਕੇ ਦੇਖੋ ਪੰਚਾਇਤੀ ਚੋਣਾਂ ਆ ਰਹੀਆਂ ਨੇ ਚੰਗੇ ਸਰਪੰਚ ਚੁਣੋ ਜਿਹੜੇ ਕੰਮ ਕਰਨਾ ਚਾਹੁੰਦੇ ਨੇ ਅਸੀਂ ਤਾਂ ਗ੍ਰਾਂਟਾਂ ਤੋਂ ਇਕੱਠਿਆ ਨਹੀਂ ਮੈਂ ਕਲੀਅਰ ਕਿਹਾ ਕਿ ਪਿੰਡਾਂ ਦੀ ਗ੍ਰਾਂਟ ਜਿੰਨੀ ਵੀ ਆਉਂਦੀ ਹੈ ਨਾ ਕਿਸੇ ਬੀਡੀਪੀ ਤੋਂ ਨਾ ਸਰਪੰਚ ਤੋਂ ਅਸੀਂ ਇੱਕ ਪੈਸਾ ਨਹੀਂ ਮੰਗਦੇ ਕਿਸ ਤੋਂ ਵੀ ਪਹਿਲੇ ਦਿਨ ਤੋਂ ਇਹ ਪਾਲਿਸੀ ਰੱਖੀ ਹੈ ਤੇ ਸਰਪੰਚ ਵੀ ਇਸ ਗੱਲ ਨੂੰ ਕਰਨਗੇ ਤੇ ਸਰਪੰਚਾਂ ਨੂੰ ਸਾਰੇ ਮੇਰੇ ਹਲਕਾ ਖਰੜ ਦੇ ਸਰਪੰਚਾਂ ਨੂੰ ਬੇਨਤੀ ਹੈ ਵੀ ਆਪਾਂ ਕੰਮ ਕਰੀਏ ਪੁਰਾਣੇ ਸਮੇਂ ਦੇ ਵਿੱਚ ਪਿੰਡਾਂ ਦੇ ਵਿਕਾਸ ਨਾ ਹੋਣ ਦਾ ਕਾਰਨ ਸਿਰਫ ਗ੍ਰਾਂਟਾਂ ਇਹ ਨਹੀਂ ਵੀ ਗ੍ਰਾਂਟਾਂ ਆਉਂਦੀਆਂ ਨਹੀਂ ਐਮਐਲਏ ਤੋਂ ਲੈ ਕੇ ਥੱਲੇ ਤੱਕ ਗ੍ਰਾਂਟਾਂ ਖਾ ਲਿਈਆਂ ਜਾਂਦੀਆਂ ਸੀ ਜਿੱਦੇ ਕਰਕੇ ਤਾਂ ਹੁਣ ਜਦੋਂ ਤੁਹਾਡੇ ਤੋਂ ਉੱਪਰੋਂ ਮੰਗੇ ਨਹੀਂ ਜਾ ਰਹੇ ਪੈਸੇ ਤਾਂ ਤੁਹਾਡੀ ਥੱਲੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਗ੍ਰਾਂਟ ਨੂੰ ਪਿੰਡਾਂ ਦੇ ਵਿਕਾਸ ਤੇ ਲਾਓ ਤਾਂ ਕਿ ਪਿੰਡਾਂ ਦਾ ਵਿਕਾਸ ਹੋਵੇ ਨੌਜਵਾਨ ਪਿੰਡਾਂ ਚ ਰਹਿਣ ਦੀ ਇੱਛਕ ਹੋਣ ਬਾਕੀ ਸਰਕਾਰ ਮੁੱਖ ਮੰਤਰੀ ਸਾਹਿਬ ਦੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਉਹ ਪਿੰਡਾਂ ਦਾ ਵਿਕਾਸ ਕਰਵਾ ਰਹੀ ਹੈ ਜੀ ਮੈਡਮ ਜੀ ਸੜਕ ਕਦ ਤੱਕ ਬਣ ਗਈਆਂ ਲੱਗਦੇ ਸੜਕਾਂ ਜਿਹੜੀਆਂ ਤਾਂ ਟੁੱਟੀਆਂ ਸੜਕਾਂ ਨੇ ਉਹ ਸਾਰੀਆਂ ਮੰਡੀ ਬੋਰ ਦੇ ਵਿੱਚ ਪੈ ਗਈਆਂ ਨੇ ਉਹਨਾਂ ਦੀ ਬਰામਤ ਹੋ ਜਾਣੀ ਹੈ 10000 ਕਰੋੜ ਆਰਟੀਐਫ ਹਲੇ ਤੱਕ ਵੀ ਸੈਂਟਰ ਨੇ ਜਾਰੀ ਨਹੀਂ ਕੀਤੀ ਤਾਂ ਜਿਹਦੇ ਕਰਕੇ ਸੜਕਾਂ 'ਚ ਦੇਰੀ ਹੋਈ ਹੈ ਮੈਂ ਸਮਝਦੀ ਆਂ ਵੀ ਲੋਕ ਇਸ ਵੱਲੋਂ ਬਹੁਤ ਤੰਗ ਹੁੰਦੇ ਨੇ ਕੁਝ ਜਿਹੜੀਆਂ 2-3 ਮੇਨ ਸੜਕਾਂ ਨੇ ਖਿਜਰਾਬਾਦ ਵਾਲੀ ਹੈ ਤੇ ਪੜਛਦੀ ਐ ਕੁਛ ਇਧਰ ਦੀਆਂ ਖਰੜ ਬਲੌਕ ਦੀਆਂ ਸੜਕਾਂ ਨੇ ਕੁਛ ਸੜਕਾਂ ਅਸੀਂ ਵੱਡੀਆਂ ਬਣਾ ਰਹੇ ਹਾਂ ਬਟ ਜਦੋਂ ਹੀ ਜੇ ਸਾਡਾ 10000 ਕਰੋੜ ਆਰਗੈਸ ਦਾ ਆ ਗਿਆ ਤਾਂ ਇੱਕ ਵੀ ਸੜਕ ਨਹੀਂ ਛੱਡਾਂਗੇ ਬਾਕੀ ਜਿਹੜੀਆਂ ਟੁੱਟੀਆਂ ਨੇ ਉਹ ਸਾਰੀਆਂ ਹੀ ਰਿਪੇਅਰ ਹੋ ਰਹੀਆਂ ਉਹ ਪੈ ਗਈਆਂ ਨੇ ਵੱਡੀਆਂ ਸੜਕਾਂ ਬਣਵਾ ਰਹੇ ਹਾਂ ਉਮੀਦ ਰੱਖੋ ਤੁਹਾਡੀਆਂ ਸੜਕਾਂ ਉੱਤੇ ਮੈਂ ਲੱਗੀ ਹੋਈਆਂ ਜਿੰਨੀ ਫਿਕਰ ਤੁਹਾਨੂੰ ਆ ਸੜਕਾਂ ਦੀ ਉਨੀ ਫਿਕਰ ਮੈਨੂੰ ਵੀ ਥੈਂਕ ਯੂ ਯਾਰ ਜੇ ਪੁੱਛੋ